ਅੱਜ ਦੀ ਸ਼ਾਰਟ ਵੀਡੀਓ ਵਿੱਚ ਆਪਾਂ ਤੁਹਾਨੂੰ ਸੱਤ ਨਗ ਦਿਖਾਵਾਂਗੇ। ਛੇ ਤਾਂ ਆ ਗਈਆਂ ਬਾਈ ਕੋਲੇ ਬਾਈ ਵੈੜਾਂ, ਪੰਜ ਤਾਜ਼ੀਆਂ, ਇੱਕ ਗੱਭਣ ਥੋੜੇ ਦਿਨਾਂ ਦੀ ਕੱਚੀ ਤੇ ਇੱਕ ਆ ਗਈ ਬਾਈ ਹੀਫਰ ਵੈੜ, ਟੌਪ ਕੁਆਲਿਟੀ ਦਾ ਬੱਚਾ ਹੈਗਾ। ਤੇ ਜਿਸ ਪਿੰਡ 'ਚੋਂ ਵੀਡੀਓ ਬਣਾਈ ਹੈ, ਪਿੰਡ ਹੈਗਾ ਜਵੰਦਾ ਪਿੰਡੀ, ਜ਼ਿਲ੍ਹਾ ਬਰਨਾਲਾ, ਤਹਿਸੀਲ ਧਨੌਲਾ। ਨੇੜੇ ਇਧਰੋਂ ਆਓਗੇ ਖਾਸ ਬਾਈ ਨੂੰ ਧਨੌਲਾ ਹੀ ਰਹਿ ਜਾਂਦਾ, ਇਧਰੋਂ ਆਓਗੇ ਸਪਾਲ ਕਲਾਂ, ਕਾਲੇ ਕੇ ਪਿੰਡ ਨੇੜੇ ਰਹਿ ਜਾਂਦਾ। ਮੋਬਾਈਲ ਨੰਬਰ ਬੋਲੀ।
9463839446।
ਠੀਕ ਹੈ ਬਾਈ। ਪਹਿਲੇ ਨੰਬਰ ਵਾਲੀ ਕਿਹੜਾ ਸੂਆ ਸੂਈ ਆ?
ਭਲੂਣ ਵੀਰੇ।
ਭਲੂਣ ਸੂਈ ਆ। ਤੇ ਮੁੱਲ ਬਾਈ ਨੇ ਬਾਈ ਸਾਰੀਆਂ ਦੇ ਫੋਨ ਤੇ ਮਤਲਬ ਕਿ ਕਰੇ ਹੈਗੇ, ਕੱਲੀ ਕੱਲੀ ਦਾ ਮੁੱਲ ਫੁੱਲ ਵੀਡੀਓ 'ਚ। ਤੇ ਬੱਚਾ ਇਹਦੇ ਮਗਰ ਵੱਛਾ ਆ ਗਿਆ ਹਨਾ?
ਬੱਚਾ ਵੀਰੇ।
ਕੁਆਲਿਟੀ ਬਾਈ ਚੈੱਕ ਕਰ ਸਕਦੇ ਹੋ ਕੱਲੀ ਕੱਲੀ ਵੈੜ ਦੀ। ਤੇ ਮੁੱਲ ਬਾਈ ਨੇ ਬਾਈ ਜਾਇਜ਼ ਰੱਖੇ ਹੈਗੇ। ਮੈਨੂੰ ਲੱਗਦਾ ਵੱਧ ਤਾਂ ਵੱਛੀਆਂ ਹੀ ਆ ਹਨਾ ਬਾਈ?
ਹਾਂ, ਵੱਛੀ ਨੇ ਵੀਰੇ, ਦੋ ਮਗਰ ਬੱਚੇ ਨੇ ਯਾਰ।
ਦੋ ਮਗਰ ਵੱਛੇ ਨੇ ਬਾਈ ਤੇ ਵੱਛੀਆਂ, ਦੋ ਵੱਛੀਆਂ ਹਨਾ?
ਹਾਂ ਵੀਰੇ, ਦੋ ਵੱਛੀਆਂ ਨੇ।
ਕੁਆਲਿਟੀ ਵੈੜਾਂ ਦੀ ਬਈ ਚੈੱਕ ਕਰ ਸਕਦੇ ਹੋ ਕੱਲੀ ਕੱਲੀ। ਤਿੰਨ ਤੁਹਾਨੂੰ ਜਰਸੀਆਂ ਮਿਲ ਜਾਣਗੀਆਂ ਤੇ ਤਿੰਨ ਤੁਹਾਨੂੰ HF ਦੇ ਬੱਚੇ ਮਿਲ ਜਾਣਗੇ। ਆ ਬਾਈ ਕਿੰਨੀ ਕੁ ਉਮਰ ਦਾ ਬੱਚਾ?
ਪੈਰ ਜਾ ਕੱਢ ਦੇ ਉਹਦਾ।
ਕਿੰਨੀ ਕੁ ਉਮਰ ਦਾ ਬੱਚਾ ਜਰਸੀ ਦਾ?
ਵੀਰੇ, 7.5 ਮਹੀਨਿਆਂ ਦਾ। ਅਗਲਾ ਚੈੱਕ ਕਰਕੇ ਲਿਆਵੇ, ਕਹਿਣ ਚ ਨਹੀਂ।
ਠੀਕ ਹੈ।
7.5 ਮਹੀਨਿਆਂ ਦੀ ਆ।
7.5 ਮਹੀਨਿਆਂ ਦੀ ਆ ਬਾਈ ਕਹਿੰਦਾ। ਕੁਆਲਿਟੀ ਦੇਖੋ ਬੱਚੇ ਦੀ, ਇੱਕ ਨੰਬਰ ਸੋਹਣਾ ਇਹਦਾ ਬੱਚੇ ਦਾ ਢਾਂਚਾ ਹੈਗਾ। ਤੇ ਮੁੱਲ ਇਹਦਾ ਕੀ ਆ?
ਮੁੱਲ ਇਹਦਾ 45,000 ਰੁਪਏ ਲੈਣਾ ਵੀਰੇ।
45,000 ਰੁਪਏ ਬਾਈ ਕਹਿੰਦਾ ਲੈਣਾ ਹੀ ਆ। ਆ ਬਾਈ ਵੈੜ ਕੱਚੀ ਆ, ਥੋੜੇ ਦਿਨ ਲੈਂਦੀ ਆ। ਜਰਸੀਆਂ ਤਾਜ਼ੀਆਂ ਸੂਈਆਂ ਆ ਗਈਆਂ। ਸੋ ਕਿਸੇ ਵੀ ਵੀਰ ਨੂੰ ਕੋਈ ਵੀ ਜਰਸੀ ਜਾਂ HF ਸੋਹਣੀ ਲੱਗੇ, ਬਾਈ ਨਾਲ ਕਰਿਓ ਕੰਟੈਕਟ। ਮੋਬਾਈਲ ਨੰਬਰ ਬੋਲੀ।
9463839446।
ਠੀਕ ਹੈ ਬਾਈ।